ਦਾ ਰਿਸ਼ਤੇਦਾਰ ਲੈਣ ਆਇਆ ਸੀ ਬੀਅਰ, ਪਰ ਉਸ ਨੂੰ ਦੇ ਦਿੱਤੀ ਐਕਸਪਾਇਰੀ ਬੀਅਰ। ਐਨਆਰਆਈ ਦੇ ਰਿਸ਼ਤੇਦਾਰ ਨੇ ਪਾਇਆ ਰੌਲਾ। ਇਸ ਸੰਬੰਧੀ ਗੁਰਾਇਆਂ ਦੇ ਰਹਿਣ ਵਾਲੇ ਮਨਿੰਦਰ ਸਿੰਘ ਨੇ ਦੱਸਿਆ, ਉਹ ਆਪਣੇ ਐਨਆਰਆਈ ਰਿਸ਼ਤੇਦਾਰ ਲਈ ਗੁਰਾਇਆ ਠੇਕੇ ਤੋਂ ਬੀਅਰ ਲੈਣ ਆਇਆ ਸੀ, ਜਿੱਥੇ ਠੇਕੇਦਾਰ ਦੇ ਕਰਿੰਦੇ ਨੇ ਉਸ ਨੂੰ ਬੀਅਰ ਦੀ ਬੋਤਲ ਦਿੱਤੀ। ਜਦੋਂ ਉਸਨੇ ਦੇਖਿਆ, ਬੋਤਲ ਦੀ 2 ਮਹੀਨੇ ਪਹਿਲਾਂ ਹੀ ਤਰੀਕ ਲੰਘੀ ਹੋਈ ਸੀ। ਜਦੋਂ ਉਸਨੇ ਕਰਿੰਦੇ ਤੋਂ ਪੁੱਛਿਆ ਤਾਂ ਕਰਿੰਦਾ ਕਹਿਣ ਲੱਗ ਪਿਆ ਕਿ ਐਕਸਪਾਇਰੀ ਬੀਅਰ ਨਹੀਂ ਹੈ। ਜਦੋਂ ਉਸਨੇ ਮੀਡੀਆ ਨੂੰ ਮੌਕੇ ਤੇ ਸੱਦਿਆ ਤਾਂ ਕਹਿੰਦੇ ਕਿ ਦੋ ਤਿੰਨ ਬੋਤਲਾਂ ਪਈਆਂ ਹਨ, ਜਦ ਕਿ ਇਸ ਤੋਂ ਪਹਿਲਾਂ ਵੀ ਠੇਕੇ ਤੇ ਐਕਸਪਾਇਰੀ ਬੀਅਰ ਦਾ ਰੌਲਾ ਪੈ ਚੁੱਕਾ ਹੈ। ਇਸ ਮਾਮਲੇ ਸੰਬੰਧੀ ਜਦੋਂ ਈਟੀਓ ਅਮਨਦੀਪ ਪੁਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੀਟਿੰਗ ਵਿੱਚ ਹੋਣ ਦੀ ਗੱਲ ਕਹਿ ਕੇ ਇੰਸਪੈਕਟਰ ਦੀ ਡਿਊਟੀ ਲਾਉਣ ਤੇ ਉਹਨਾਂ ਨਾਲ ਗੱਲ ਕਰਨ ਲਈ ਕਹਿ ਦਿੱਤਾ। ਇੰਸਪੈਕਟਰ ਹਰਜਿੰਦਰ ਸਿੰਘ ਨੂੰ ਫੋਨ ਕਰਨ ਤੇ ਉਹਨਾਂ ਨੇ ਵੀ ਮੀਟਿੰਗ ਵਿੱਚ ਹੋਣ ਦਾ ਕਹਿ ਕੇ ਫੋਨ ਨਹੀਂ ਚੱਕਿਆ, ਜਿਸ ਤੋਂ ਸਾਫ਼ ਪਤਾ ਲੱਗ ਸਕਦਾ ਹੈ ਕਿ ਕਿਸ ਤਰੀਕੇ ਨਾਲ ਮਹਿਕਮਾ ਵੀ ਇਹਨਾਂ ਠੇਕੇਦਾਰਾਂ ਉੱਪਰ ਮਿਹਰਬਾਨ ਹੈ ਅਤੇ ਲੋਕਾਂ ਦੀ ਜ਼ਿੰਦਗੀ ਨਾਲ ਕਿਸ ਤਰੀਕੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਜਦੋਂ ਇਸ ਦਾ ਪਤਾ ਠੇਕੇਦਾਰਾਂ ਨੂੰ ਲੱਗਿਆ ਤਾਂ ਠੇਕੇਦਾਰਾਂ ਵੱਲੋਂ ਐਕਸਪਾਇਰੀ ਬੀਅਰ ਦਾ ਸਟਾਕ ਠੇਕੇ ਤੋਂ ਚੁਕਵਾ ਦਿੱਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲਿਆਂ ਦੇ ਖਿਲਾਫ ਵਿਭਾਗ ਜਾਂ ਸਰਕਾਰ ਕੀ ਕਾਰਵਾਈ ਕਰਦੀ ਹੈ।
ਕੀ ਗੱਲ ਹੋਈ ਹੈ ਬੀਅਰ ਤੁਸੀਂ?
ਆਪਣਾ ਨਾਮ ਦੱਸੋ ਕੀ?
ਹਾਂਜੀ ਭਾਜੀ, ਮੈਂ ਗੁਰਾਇਆਂ ਦਾ ਰਹਿਣ ਵਾਲਾ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਆ ਜੀ।
ਹਾਂ, ਕੀ?
ਮੈਂ ਆਪਣੇ ਮੇਰੇ ਬਾਹਰੋਂ ਗੈਸਟ ਆਏ ਹੋਏ ਆ, ਮੈਂ ਉਹਨਾਂ ਲਈ ਬੀਅਰ ਲੈਣ ਆਇਆ ਸੀਗਾ ਜੀ। ਪਹਿਲਾਂ ਮੈਂ ਗਿਆ ਸੀਗਾ ਠੇਕੇ ਤੇ, ਓਂਕਾਰ ਵਾਲੇ ਤੇ ਢਾਬੇ ਵਾਲੇ ਨਹਿਰ ਤੇ, ਉੱਥੇ ਗਿਆ ਸੀ, ਉੱਥੇ ਵੀ ਐਕਸਪਾਇਰ ਆ, ਇੱਥੇ ਵੀ ਐਕਸਪਾਇਰ ਦੇ ਰਹੇ ਆ ਇਹ। ਇੱਕ ਦਿਨ ਪਹਿਲਾਂ ਵੀ ਸੀ, ਉਦੋਂ ਵੀ ਐਕਸਪਾਇਰ ਹੀ ਮੈਨੂੰ ਮਿਲੀ ਆ। ਉਦੋਂ ਮੇਰੀ ਗਲਤੀ ਸੀ, ਮੇਰੇ ਕੋ ਚੈੱਕ ਨਹੀਂ ਮੈਂ ਕਰ ਹੋਈ, ਤੇ ਅੱਜ ਵੀ ਐਕਸਪਾਇਰ ਆ ਜੀ। ਮੈਂ ਇੱਥੇ ਤਿੰਨ ਚਾਰ ਠੇਕੇ ਘੁੰਮੇ ਆ ਗੁਰਾਇਆਂ ਦੇ, ਸਾਰਿਆਂ ਦੇ ਐਕਸਪਾਇਰ ਮਾਲ ਪਿਆ ਵਾ।
ਕਿੰਨੀ ਤਰੀਕ ਦੀ ਐਕਸਪਾਇਰੀ ਹੈ ਇਹਦੀ?
ਇਹਦੀ 4/1/25 ਦੀ ਐਕਸਪਾਇਰੀ ਹੈ, 2 ਮਹੀਨੇ ਹੋ ਚੱਲੇ ਆ ਤਕਰੀਬਨ।
ਕਿੰਨਾ ਕੁ ਸਟਾਕ ਇਹਨਾਂ ਕੋਲ ਪਿਆ? ਹੋਰ ਵੀ ਪਿਆ ਸੀ?
ਹੋਰ ਹੋਏਗਾ, ਹਾਂਜੀ, ਜ਼ਰੂਰ ਹੋਏਗਾ। ਮੈਨੂੰ ਤਾਂ ਇਹੀ ਕੱਢ ਕੇ ਫੜਾਈ ਆ।
ਫਰੀਜ਼ਰ ਤੋਂ?
ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਐਕਸਪਾਇਰ।
ਕਿੰਨੇ ਦੀ ਹੈ?
ਇਹ 250 ਰੁਪਏ ਦੀ ਹੈ ਜੀ।
ਬਿੱਲ ਵਗੈਰਾ ਵੀ ਕੋਈ ਦਿੰਦੇ ਆ?
ਨਹੀਂ, ਬਿੱਲ ਤਾਂ ਨਹੀਂ ਕੋਈ ਨਹੀਂ ਦਿੱਤਾ ਜੀ।
ਮੰਗਿਆ ਤੁਸੀਂ ਬਿੱਲ?
ਨਹੀਂ, ਮੰਗਿਆ ਵੀ ਕੁਛ ਨਹੀਂ।
ਤੁਸੀਂ ਇਹਨਾਂ ਨਾਲ ਗੱਲ ਕੀਤੀ ਕਿ?
ਹਾਂਜੀ ਹਾਂਜੀ, ਮੈਂ ਵੀਡੀਓ ਬਣਾਈ ਹੈ, ਕਹਿੰਦੇ ਨਹੀਂ ਜੀ, ਤੀਸਰੇ ਮਹੀਨੇ ਦੀ ਬਣੀ ਹੋ ਆ, ਬਟ ਇਹ ਹੈਗੀ ਐਕਸਪਾਇਰ।
ਪਹਿਲਾਂ ਵੀ ਐਕਸਪਾਇਰ ਬੀਅਰ ਮਿਲੀਆਂ ਤੁਹਾਨੂੰ?
ਮਿਲੀਆਂ, ਮੈਂ ਦੇਖੀਆਂ ਵੀ ਆ, ਉਦੋਂ ਮੇਰੀ ਫਾਲਟ ਸੀਗਾ, ਮੇਰੇ ਕੋਲ ਚੈੱਕ ਨਹੀਂ ਕਰ ਹੋਇਆ। ਚਲੋ ਠੀਕ ਆ, ਮੈਂ ਇੱਕ ਦਿਨ ਹੁਣ ਵੀ ਮੈਂ ਦੋ ਦੋ ਠੇਕੇ ਘੁੰਮੇ, ਉੱਥੇ ਵੀ ਮੈਂ ਐਕਸਪਾਇਰੀ ਦਿਖੀਆਂ ਜੀ। ਉੱਥੇ ਵੀ ਇਹੀ ਸੇਮ ਬ੍ਰਾਂਡ, ਸੇਮ ਹੀ ਇਹ ਐਕਸਪਾਇਰ।
ਕੀ ਮੰਗ ਕੀ ਕਰਦੇ ਆ ਤੁਸੀਂ?
ਮੰਗ ਕੀ ਹੈ, ਇਹੀ ਆ ਜੀ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਵਾ। ਵੀ ਜੇ ਚਲੋ ਅਸੀਂ ਪੈਸੇ ਦਿੰਨੇ ਆ, ਵੀ ਸਾਨੂੰ ਸਮਾਨ ਸਹੀ ਦਿੱਤਾ ਜਾਵੇ।
ਤੇ ਜਦੋਂ ਤੁਸੀਂ ਗੱਲ ਕੀਤੀ, ਕੀ ਕਹਿੰਦਾ ਫਿਰ?
ਕਹਿੰਦਾ ਨਹੀਂ ਜੀ, ਫਰੈਸ਼ ਹੀ ਆ ਜੀ, ਫਰੈਸ਼ ਹੀ ਆ, ਤੀਜੇ ਮਹੀਨੇ ਦੀ ਬਣੀ। ਮੈਂ ਕਿਹਾ ਤੁਹਾਡੇ ਸਾਹਮਣੇ ਹੀ ਆ।
ਹਾਂ, ਫੇਰ?
ਫੇਰ ਕੁਛ ਨਹੀਂ, ਮੈਂ ਹੁਣ ਫਿਰ ਮੈਂ ਤਾਂ ਇਹੀ ਚਾਹੁੰਦਾ ਵੀ ਜੋ ਵੀ ਆ, ਜਦ ਅਸੀਂ ਪੈਸੇ ਦਿੰਨੇ ਆ, ਚੀਜ਼ ਵਧੀਆ ਮਿਲੇ।
ਤੇ ਇਹ ਬੰਦਾ ਮੰਨਦਾ ਕਿ ਐਕਸਪਾਇਰ ਵੇਚ ਰਿਹਾ ਹੈ?
ਇਹ ਤਾਂ ਕਹਿੰਦਾ ਤੀਸਰੇ ਮਹੀਨੇ ਦੀ ਆ। ਮੈਂ ਕਿਹਾ ਡੇਟ ਦੇਖ ਲੈ ਵੀ ਕਿਹੜੀ ਦੀ ਆ। ਮੈਂ ਕਿਹਾ ਕੱਢ ਕੇ ਤੇ ਤੁਸੀਂ ਦਿੱਤੀ ਮੈਨੂੰ ਵਿੱਚੋਂ ਦੇ, ਮੈਂ ਤਾਂ ਨਹੀਂ ਕੱਢੀ ਹੈਗੀ ਇਹਨਾਂ ਦੇ ਫਰਿੱਜ ਚੋਂ, ਉਹਨਾਂ ਨੇ ਆਪ ਹੀ ਫੜਾਈ ਮੈਨੂੰ। ਇਹਨਾਂ ਨੇ ਆਹ ਮੈਨੂੰ ਕਹਿੰਦੇ ਲੈਣੀ ਇਹੀ ਆ, ਹੋਰ ਤਾਂ ਕਹਿੰਦੇ ਹੈ ਨਹੀਂ ਲੈਣੀ, ਲਓ ਨਹੀਂ ਤਾਂ ਰਹਿਣ ਦਿਓ। ਅਸੀਂ ਕਿਹੜਾ ਜਾਣ ਕੇ ਕਹਿੰਦਾ ਧੱਕੇ ਨਾਲ ਦੇ ਰਹੇ ਆ। ਪਹਿਲੀ ਤਾਂ ਗੱਲ ਆ ਵੀ ਇਹ ਫਿਰ ਜੇ ਐਕਸਪਾਇਰ ਆ, ਫਰਿੱਜ 'ਚ ਰੱਖੀਆਂ ਹੀ ਕਿਉਂ ਆ? ਦੇਣ ਲਈ ਰੱਖੀਆਂ ਹੋਣਗੀਆਂ। ਫਿਰ ਕੱਢ ਕੇ ਵੀ ਤਾਂ ਇਹਨਾਂ ਨੇ ਮੈਨੂੰ ਫੜਾਈ ਆ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ
ਜ਼ਰੂਰ ਹੋ ਰਿਹਾ ਜੀ, ਖਿਲਵਾੜ ਹੀ ਹੋ ਰਿਹਾ। ਹੁਣ ਸਾਡੇ ਰੱਬ ਨਾ ਕਰੇ, ਚਲੋ ਆਪਾਂ ਤਾਂ ਫੇਰ ਚਲੋ ਇੱਥੇ ਪੀਂਦੇ ਆ, ਗਿੱਝੇ ਹੋਏ ਆ, ਜਿਹੜੇ ਬਾਹਰੋਂ ਆਉਂਦੇ ਆ ਉਹ ਬਿਮਾਰ ਵੀ ਹੋ ਸਕਦੇ ਆ, ਕੁਝ ਵੀ ਹੋ ਸਕਦਾ ਉਹਨਾਂ ਨੂੰ।
ਹੁਣ ਤੇ ਮੰਗ
ਇੱਥੇ ਵਾਲੇ ਵੀ ਇਹ ਜਦ ਪੈਸੇ ਪੇ ਕਰ ਰਹੇ ਆ, ਚੀਜ਼ ਵਧੀਆ ਮਿਲੇ ਆਪਾਂ ਨੂੰ। ਕਾਰਵਾਈ ਕਰਨੀ ਹੋਣੀ ਚਾਹੀਦੀ ਜੋ ਵੀ ਕਾਨੂੰਨੀ ਬਣਦੀ ਹੋਵੇ। ਬਸ ਇੰਨਾ ਹੀ ਹੈ ਜੀ ਵੀ ਚੀਜ਼ ਜਦ ਅਸੀਂ ਕੋਈ ਵੀ ਆ ਜੀ, ਜਦ ਅਸੀਂ ਪੇ ਕਰਦੇ ਪਏ ਆ, ਪੈਸੇ ਦੇ ਰਹੇ ਆ, ਹੱਕ ਦੇ ਜਿੰਨੇ ਹੈਗੇ ਉਨੇ ਦੇ ਪੈਸੇ ਦੇ ਰਹੇ ਆ, ਸਾਨੂੰ ਚੀਜ਼ ਵੀ ਉਸ ਹਿਸਾਬ ਨਾਲ ਵਧੀਆ ਦਿੱਤੀ ਜਾਵੇ।
एक्सपायरी जो दी है आपने?
दी तो अभी दे, मैंने क्या देख के थोड़ा दी, एक्सपायर है, मैं कहता वापस कर दो, दूसरी ले लो।
दूसरी सही भी है आपके पास?
हाँ, सही भी होगी।
हाँ, तो सही वाली दे दो। वो कह रहे सारा स्टॉक ऐसा है आपके पास।
नहीं नहीं, ऐसा।
बडवाइजर
बटवाइजर है, पानी के है।
बडवाइजर ही दी थी आपने, बडवाइजर ही दिखा दो।
बटवाइजर की दो ही तीन बियर हैं बस।
वही दिखा दो, वो भी एक्सपायरी है।
जब एक है तो वो दो भी होंगी, और तो बियर सही है सारी है।
अच्छा, नहीं, बडवाइजर की एक्सपायरी है।
बटवाइजर एक्सपायर होगी, मतलब कि हम अच्छा देख के थोड़ा पेटी लगाता।
हाँ।
हमारी गलती उसमें थोड़ी।
किसकी गलती है, बाबू की?
नाम की
ਕੀ ਨਾਮ ਕੀ ਤੁਹਾਡਾ?
नाम क्या है आपका?
बाबू नहीं है? बाबू कहाँ बैठते हैं? किनका ठेका है ये?
उधर मिलेंगे आपको।
कहाँ?
उनका है दफ्तर।